ਆਪਾਂ ਪਹੁੰਚ ਗਏ ਹਾਂ ਸਪੀਕਰ ਸਾਹਿਬ ਦੇ ਘਰੇ ਤੇ ਇੱਥੇ ਕਰਾਂਗੇ ਆਪਾਂ ਲੰਚ, ਫਿਰ ਕਰਾਂਗੇ ਰਵਾਨਗੀ। ਲਓ ਜੀ, ਐਂਟਰ ਕਰ ਗਏ ਆ ਕੁਲਤਾਰ ਸਿੰਘ ਸੰਧਵਾਂ ਸਪੀਕਰ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ Gavy Chauhan Vlogs। ਪਿਛਲੇ ਦਿਨੀ ਵਿਧਾਨ ਸਭਾ ਦਾ ਇਜਲਾਸ ਵੇਖਣ ਦਾ ਮੌਕਾ ਮਿਲਿਆ ਤੇ ਮੈਂ ਤੇ ਮੇਰੇ ਸਾਥੀ ਸਰਦਾਰ ਕੁਲਤਾਰ ਸਿੰਘ ਸੰਧਵਾਂ ਸਪੀਕਰ ਵਿਧਾਨ ਸਭਾ ਦੇ ਸੱਦੇ ਤੇ ਅਸੀਂ ਚੰਡੀਗੜ੍ਹ ਪਹੁੰਚੇ ਸੀਗੇ ਤੇ ਉੱਥੇ ਉਹਨਾਂ ਨੇ ਬੜੀ ਸਾਰਿਆਂ ਦੀ ਆਓ ਭਗਤ ਵਧੀਆ ਤਰੀਕੇ ਨਾਲ ਕੀਤੀ ਤੇ ਸਾਰਿਆਂ ਨੇ ਇਕੱਠਿਆਂ ਨੇ ਪਹਿਲਾਂ ਵਿਧਾਨ ਸਭਾ ਦਾ ਇਜਲਾਸ ਦੇਖਿਆ, ਫਿਰ ਚਾਹ ਪਾਣੀ ਪੀਤਾ ਤੇ ਉਸ ਤੋਂ ਬਾਅਦ ਸੰਧਵਾਂ ਸਾਹਿਬ ਨੇ ਜਿਹੜੇ ਨਵੇਂ ਮੰਤਰੀ ਸੰਜੀਵ ਅਰੋੜਾ ਜੀ ਕੈਬਨਿਟ ਮਿਨਿਸਟਰ ਬਣੇ ਆ, ਉਹਨਾਂ ਨਾਲ ਵੀ ਮਿਲਾਇਆ ਤੇ ਉਹਨਾਂ ਨੇ ਆਪਦੇ ਤਜਰਬੇ ਸਾਂਝੇ ਕੀਤੇ, ਖਾਸ ਕਰਕੇ ਕੋਟਕਪੂਰਾ ਨੂੰ ਲੈ ਕੇ। ਤੇ ਉਦੋਂ ਬਾਅਦ 'ਚ ਅਸੀਂ ਸਾਰੀ ਗੱਲਬਾਤ ਹੋਈ, ਚਾਹ ਪਾਣੀ ਪੀਤਾ ਤੇ ਫਿਰ ਅਸੀਂ ਪਹੁੰਚੇ ਕੁਲਤਾਰ ਸਿੰਘ ਸੰਧਵਾਂ ਦੇ ਘਰੇ ਤੇ ਰੈਜੀਡੈਂਸ ਤੇ ਪਹੁੰਚੇ। ਰੈਜੀਡੈਂਸ ਤੇ ਪਹੁੰਚ ਕੇ ਫਿਰ ਉੱਥੇ ਸੰਧਵਾਂ ਸਾਹਿਬ ਨੇ ਲੰਚ ਦਾ ਪ੍ਰਬੰਧ ਕੀਤਾ ਹੋਇਆ ਸੀ ਸਾਰਿਆਂ ਵਾਸਤੇ। ਤੇ ਇਹ ਜਿਹੜਾ ਟੂਰ ਸੀਗਾ ਬਹੁਤ ਵਧੀਆ ਰਿਹਾ ਤੇ ਬਹੁਤ ਵਧੀਆ ਆਓ ਭਗਤ ਕੀਤੀ ਸੰਧਵਾਂ ਸਾਹਿਬ ਨੇ। ਤੇ ਆਜੋ ਤੁਹਾਨੂੰ ਦਿਖਾਉਣੇ ਆ ਵੀ ਸੰਧਵਾਂ ਸਾਹਿਬ ਦੀ ਰੈਜੀਡੈਂਸ ਤੇ ਉਦੋਂ ਪਹਿਲਾਂ ਜਿਹੜੇ ਨਵੇਂ ਕੈਬਨਿਟ ਮਿਨਿਸਟਰ ਚੁਣੇ ਗਏ ਸੀਗੇ ਸੰਜੀਵ ਅਰੋੜਾ, ਉਹਨਾਂ ਨੇ ਕੀ ਵਿਚਾਰ ਸਾਂਝੇ ਕੀਤੇ ਆਪਣੇ।
ਬੋਧਰਾਜ ਦੌਲਤ ਰਾਮ ਹੈ, ਫਰਮ ਹੁੰਦੀ ਸੀ ਮੰਡੀ 'ਚ ਉੱਥੇ, ਤੇ ਨਹੀਂ ਅਰੋੜੇ ਹੁੰਦੇ ਸੀ। ਅੱਛਾ, ਤੇ ਉਹ ਹੁਣ ਸਰਸੇ ਚਲੇ ਗਏ, ਪਰ ਕੁਝ ਫੈਮਿਲੀ ਹਲੇ ਉੱਥੇ ਕੋਟਕਪੂਰੇ ਹੈਗੀ ਹੈ। ਮੈਨੂੰ ਯਾਦ ਹੈ, ਮੈਂ ਛੋਟਾ ਜਿਹਾ ਹੁੰਦਾ ਸੀ, ਸਾਡੇ ਮਦਰ ਦੀ ਤਬੀਅਤ ਖਰਾਬ ਸੀ, ਮੇਰੀ ਮਾਸੀ ਮੈਨੂੰ ਉੱਥੇ ਲੈ ਗਈ ਤੇ ਉਹ ਖਿੜਕੀ ਤੋਂ ਅਸੀਂ ਖੜੇ ਹੋਣਾ ਤੇ ਉਹ ਥੱਲੇ ਰੇਹੜੀ ਵਾਲੇ ਨੇ ਆਣਾ। ਮੈਨੂੰ ਹਲੇ ਤੱਕ ਯਾਦ ਹੈ, ਕੇਲਾ ਆਨੇ ਆਨੇ, ਕੇਲਾ ਆਨੇ ਆਨੇ, ਉਹਨੇ ਆਵਾਜ਼ ਮਾਰਨੀ, ਉਹ ਨਹੀਂ ਭੁੱਲਦੀ ਕੋਟਕਪੂਰੇ ਦੀ ਗੱਲ। ਸੋ ਮੈਂ ਸਾਰਿਆਂ ਦਾ, ਮੈਂ ਤਾਂ ਸਪੀਕਰ ਸਾਹਿਬ ਦਾ ਸ਼ੁਕਰਗੁਜ਼ਾਰ ਹਾਂ ਕਿ ਪਹਿਲੇ ਦਿਨ ਮੇਰੇ ਨਾਨਕੇ ਤੋਂ ਇੰਨੇ ਬੰਦਿਆਂ ਨਾਲ ਮਿਲਾਤਾ ਮੈਨੂੰ। ਤੇ ਉਹ ਕਹਿੰਦੇ ਸਪੀਕਰ ਸਾਹਿਬ ਕਹਿੰਦੇ ਸਾਰਿਆਂ ਨੂੰ ਟਾਈਮ ਦਿੰਦੇ ਆ, ਮੈਂ ਸ਼ੁਕਰਗੁਜ਼ਾਰ ਹਾਂ ਕਿ ਮੈਨੂੰ ਵੀ ਅੱਜ ਥੋੜਾ ਜਿਹਾ ਟਾਈਮ ਦੇ ਦਿੱਤਾ। ਪਹਿਲਾ ਦਿਨ ਆ ਮੇਰਾ। ਮੇਰੇ ਧਾਲੀਵਾਲ ਸਾਹਿਬ, ਇਹਨਾਂ ਤੋਂ ਵੀ ਸਿੱਖਣ ਲਈ ਬਹੁਤ ਹੈ। ਇਹ ਜਦੋਂ ਇਹ ਮੰਤਰੀ ਮੰਡਲ ਬਣਿਆ ਸੀ, ਮੇਰੇ ਖਿਆਲ ਇਹ ਪਹਿਲੇ ਮੰਤਰੀ ਸੀ, ਮੈਂ ਇਹਨਾਂ ਨੂੰ ਮਿਲਿਆ ਸੀ। ਔਰ ਮੇਰੇ ਇਲੈਕਸ਼ਨਾਂ 'ਚ ਵੀ ਸਾਰਿਆਂ ਨੇ ਬਹੁਤ ਹੀ ਜ਼ਿਆਦਾ ਹੈਲਪ ਕੀਤੀ, ਬਹੁਤ ਹੀ ਜ਼ਿਆਦਾ ਕੰਮ ਕੀਤਾ। ਮੈਂ ਜਿੰਨੇ ਜਿੰਨੇ ਕੰਮ ਕੀਤਾ, ਜਿੰਨੇ ਜਿੰਨੇ ਨਹੀਂ ਵੀ ਕੀਤਾ, ਉਹਨਾਂ ਦੀਆਂ ਮੈਨੂੰ ਵਿਸ਼ਿਜ਼ ਲੱਗੀਆਂ। ਜਿਨ੍ਹਾਂ ਨੇ ਕੀਤਾ ਮੈਂ ਉਹਨਾਂ ਦਾ ਸ਼ੁਕਰਗੁਜ਼ਾਰ ਹਾਂ। ਤੁਸੀਂ ਆਏ, ਸਾਰੇ ਆਏ। ਸਪੀਕਰ ਸਾਹਿਬ ਆਪਣੇ ਤਰੀਕੇ ਨਾਲ ਇਹਨਾਂ ਦੀਆਂ ਬਲੈਸਿੰਗ ਵੀ ਬਹੁਤ ਆਏ ਕਰਦੇ ਰਹੇ। ਤੇ ਧਾਲੀਵਾਲ ਸਾਹਿਬ ਨੇ ਤਾਂ ਕਈ ਮੇਰੇ ਨਾਲ ਮੀਟਿੰਗਾਂ ਉੱਥੇ ਅਟੈਂਡ ਕੀਤੀਆਂ। ਸੋ ਮੈਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਔਰ ਮੈਂ ਕੋਸ਼ਿਸ਼ ਕਰੂੰਗਾ ਕਿ ਜੋ ਵੀ ਜ਼ਿੰਮੇਵਾਰੀ ਮੈਨੂੰ ਸਰਕਾਰ ਨੇ ਲਗਾਈ ਹੈ, ਸਾਡੇ ਲੀਡਰਾਂ ਨੇ ਲਗਾਈ ਹੈ, ਉਹ ਮੈਂ ਪੂਰੀ ਭਰਪੂਰ ਨਿਭਾਵਾਂ। ਬਹੁਤ ਬਹੁਤ ਸ਼ੁਕਰੀਆ।
Thank you, thank you, thank you.
ਕਹਿੰਦੇ ਸੰਜੀਵ ਅਰੋੜਾ ਜੀ ਦੀ ਜਿੱਤ ਨੇ 2027 ਦੀ ਦੁਬਾਰਾ ਸਰਕਾਰ ਬਣਾਉਣ ਦਾ ਮੁੱਢ ਬੰਨ੍ਹਤਾ।
ਵਾਹ ਜੀ ਵਾਹ। ਸੋ ਬਹੁਤ ਬਹੁਤ ਧੰਨਵਾਦ। ਕੋਈ ਤਕਲੀਫ ਤਾਂ ਨਹੀਂ ਹੋਈ ਇੱਥੇ ਆਉਣ ਨੂੰ?
ਕੋਈ
ਠੀਕ ਰਿਹਾ? Very good. ਸੋ ਹੁਣ ਮੈਂ ਬੇਨਤੀ ਕਰਦਾ ਵੀ 12:30 ਵਜੇ ਮੈਂ ਘਰੇ ਆਉਂਗਾ, ਤੁਸੀਂ ਹੁਣੇ ਘਰੇ ਪਹੁੰਚ ਜਾਓ। ਠੀਕ ਹੈ, ਫਿਰ ਆਪਾਂ ਉੱਥੇ ਖਾਣਾ ਖਾਂਦੇ ਹਾਂ। ਠੀਕ ਹੈ, ਬਹੁਤ ਧੰਨਵਾਦ। Thank you.
ਆਪਾਂ ਪਹੁੰਚ ਗਏ ਹਾਂ ਸਪੀਕਰ ਸਾਹਿਬ ਦੇ ਘਰੇ ਤੇ ਇੱਥੇ ਕਰਾਂਗੇ ਆਪਾਂ ਲੰਚ, ਫਿਰ ਕਰਾਂਗੇ ਰਵਾਨਗੀ। ਲਓ ਜੀ, ਐਂਟਰ ਕਰ ਗਏ ਆ ਕੁਲਤਾਰ ਸਿੰਘ ਸੰਧਵਾਂ ਸਪੀਕਰ।
ਚਲੋ ਠੀਕ ਹੈ, ਆਪਾਂ ਚੱਲੇ ਫਿਰ।
ਲਓ ਜੀ, ਇਹ ਹੈਗਾ ਰੈਜ਼ੀਡੈਂਸ ਬਾਈ ਜੀ ਦਾ। ਸਾਹਮਣੇ ਖੜੀ ਹੈ ਉਹਨਾਂ ਦੀ ਗੱਡੀ, ਉਹ ਰਹੀ। ਐਂਟਰ ਕਰ ਗਏ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। अभी बिठाओ बेटा सारे, ठीक है? पानी पूरी
ਲਓ ਜੀ, ਆਪਾਂ ਐਂਟਰ ਕਰ ਗਏ ਘਰੇ, ਰੈਜ਼ੀਡੈਂਸ, ਸਪੀਕਰ ਸਾਹਿਬ ਦੀ ਰੈਜ਼ੀਡੈਂਸ ਤੇ।
ਹਾਂਜੀ।
ਸੰਜੀਵ ਅਰੋੜਾ ਜੀ ਨੂੰ ਮੈਂ ਲਿਆਉਂਗਾ ਕੋਟ।